ਚੰਡੀਗੜ੍ਹ ਵਿੱਚ ਲੱਗੇ thailand ਵਪਾਰ ਮੇਲੇ ਦਾ ਨਜ਼ਾਰਾ ਹੀ ਕੁਝ ਵੱਖਰਾ ਹੈ। ਇਸ trade fair ਵਿੱਚ ਭੀੜ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟਰਾਈ ਸਿਟੀ ਦੀ ਜਨਤਾ ਸ਼ਾਪਿੰਗ ਦੀ ਕਿੰਨੀ ਸ਼ੌਕੀਨ ਹੈ ਅਤੇ ਜੇ ਸ਼ਾਪਿੰਗ ਹੋਵੇ thailand ਦੇ ਉਤਪਾਦਾਂ ਦੀ ਤਾਂ ਭੀੜ ਹੋਣਾ ਤਾਂ ਲਾਜ਼ਮੀ ਹੈ। thailand trade fair ਦਾ ਆਖਰੀ ਦਿਨ ਹੋਣ ਕਰਕੇ ਹਰ ਕੋਈ ਸ਼ਾਪਿੰਗ ਵਿੱਚ ਰੁੱਝਿਆ ਹੋਇਆ ਹੈ। ਹਰ ਤਰ੍ਹਾਂ ਦਾ ਸਮਾਨ ਮਿਲਣ ਕਰਕੇ ਟਰਾਈ ਸਿਟੀ ਦੀ ਜਨਤਾ ਕਾਫੀ ਖੁਸ਼ ਨਜ਼ਰ ਆ ਰਹੀ ਹੈ।
ਇਹ ਬਹੁਤ ਵਧੀਆ ਹੈਗਾ ਜਿਹੜਾ ਇਹਨਾਂ ਨੇ ਲਾਇਆ ਹੈਗਾ। ਅਸੀਂ thailand ਤਾਂ ਕਦੀ ਦੇਖਿਆ ਨਹੀਂ ਹੈਗਾ, ਚਲੋ ਇਸੀ ਬਹਾਨੇ thailand ਹੀ ਘੁੰਮ ਲਿਆ ਹੈਗਾ, ਥੋੜ੍ਹੀ ਬਹੁਤੀ ਸ਼ੋਪਿੰਗ ਕਰ ਲਈ ਹੈ। thailand ਦਾ ਥੋੜ੍ਹਾ ਪਤਾ ਚੱਲ ਗਿਆ ਕਿਵੇਂ ਦਾ ਉੱਥੇ ਸਮਾਨ ਬਣਦਾ ਹੈਗਾ, ਕੀ ਉਹਦੇ 'ਚ ਮਿਲਦਾ ਹੈਗਾ। ਚਲੋ ਉਸੀ ਬਹਾਨੇ ਥੋੜ੍ਹਾ ਅੱਛਾ ਜਿਹਾ ਲੱਗ ਰਿਹਾ ਹੈਗਾ ਔਰ ਫੀਲਿੰਗ ਆ ਰਹੀ ਕਿ thailand ਘੁੰਮ ਰਹੇ ਹੈਗੇ ਆ।
Actually, it was a very great experience. बहुत ही अच्छा शो था और डिफरेंट बहुत ही वैरायटी थी, जैसी हमें यूजुअली चंडीगढ़ में नहीं मिलती, ज्वेलरी की, नेक पीसेस की, earrings, bags and different type of decoration pieces. तो it was a very nice show and I could collect many exotic and unique things from here.
ਹਾਲਾਂਕਿ ਲੇਡੀਜ਼ ਅਤੇ ਬੱਚਿਆਂ ਲਈ ਇਸ trade fair ਵਿੱਚ ਸਭ ਕੁਝ ਮਿਲ ਰਿਹਾ ਹੈ, ਪਰ ਜੇ ਨਿਰਾਸ਼ਾ ਹੱਥ ਲੱਗੀ ਹੈ ਤਾਂ ਉਹ ਟਰਾਈ ਸਿਟੀ ਦੇ ਪੁਰਸ਼ਾਂ ਨੂੰ। ਟਰਾਈ ਸਿਟੀ ਦੇ ਪੁਰਸ਼ਾਂ ਨੂੰ ਸ਼ਾਪਿੰਗ ਲਈ ਕੁਝ ਵੀ ਨਹੀਂ ਮਿਲਿਆ, ਪਰ ਹਾਂ, ਉਹਨਾਂ ਦੀ ਜੇਬ ਕਾਫੀ ਢਿੱਲੀ ਹੋ ਗਈ।
ਲਾਸਟ ਦਿਨ ਸੰਡੇ ਸੀਗਾ, ਅਸੀਂ ਵੀ ਘੁੰਮਣ ਹੀ ਆਏ ਹਾਂ ਅਤੇ ਦੇਖੇ ਇੱਥੇ ਕੁਛ ਆਈਟਮਸ। ਮੈਂ, ਮੇਰੀ ਮੈਡਮ ਆਈ ਹੈ। ਮੈਡਮ ਵਾਸਤੇ ਤਾਂ ਬਹੁਤ ਕੁਛ ਹੈ, ਪਰ ਮੇਰੇ ਵਾਸਤੇ ਕੁਛ ਨਜ਼ਰ ਨਹੀਂ ਆਇਆ। ਇਹ 'ਚ ਲੇਡੀ ਸਮਾਨ, ਘਰ ਦੀ ਡੈਕੋਰੇਸ਼ਨ ਸਮਾਨ ਇਹ ਜ਼ਿਆਦਾ ਹੈਗਾ। ਜੈਂਟਸ ਵਾਸਤੇ ਮੈਨੂੰ ਲੱਗਦਾ ਲੇਡੀਜ਼ ਨਾਲ ਘੁੰਮਣ ਹੀ ਆਇਆ ਬਸ। ਬੇਸਿਕਲੀ thailand ਦੀ ਆਈਟਮਸ ਅੱਛੀ ਹੈਗੀਆਂ, ਡੈਕੋਰੇਸ਼ਨ ਦੀ ਹੈਗੀਆਂ। ਟਰਾਈ ਸਿਟੀ ਵੈਸੇ ਵੀ ਲੋਕ ਐਸੇ ਹੈਗੇ ਆ, ਇੱਦਾਂ ਦੀ ਚੀਜ਼ਾਂ, ਇੱਦਾਂ ਦੇ ਫੈਸਟੀਵਲ ਨੂੰ ਬੜੇ ਚੰਗੀ ਤਰ੍ਹਾਂ ਲੈਂਦੇ ਹੈਗੇ ਆ। ਉਸ ਹਿਸਾਬ ਨਾਲ ਤਾਂ ਬਹੁਤ ਵਧੀਆ, ਬਟ ਕੋਸਟਲੀ ਹੈਗੀ ਹੈ, ਆਈਟਮਾਂ ਮਹਿੰਗੀ ਹੈਗੀ। ਮਤਲਬ ਇੱਕ ਛੋਟਾ ਜਿਹਾ ਫੁੱਲ ਵੀ ਲੈਣਾ ਹੈਗਾ ਤਾਂ 100 ਰੁਪਏ ਦੀ ਸਟਿਕ ਹੈ, ਜਿਹੜੀ ਆਮ ਆਪਣੀ ਮਾਰਕੀਟ ਦੇ ਵਿੱਚ ਨੋਰਮਲ 25-30 ਰੁਪਏ ਦੀ ਮਿਲ ਜਾਂਦੀ ਹੈ।
thailand ਦੇ trade fair ਵਿੱਚ ਆ ਕੇ ਹਰ ਕੋਈ ਕਾਫੀ ਖੁਸ਼ ਹੈ। ਖਾਸ ਕਰ thailand ਤੋਂ ਆਏ ਕੱਪੜੇ ਕਾਫੀ ਪਸੰਦ ਕੀਤੇ ਜਾ ਰਹੇ ਨੇ। ਹਰ ਕੋਈ ਇਸ trade fair ਦਾ ਫਾਇਦਾ ਚੁੱਕਣਾ ਚਾਹ ਰਿਹਾ ਹੈ।
ਇਸ ਤੋਂ ਇਲਾਵਾ ਗਹਿਣਿਆਂ ਦੀ ਦੁਕਾਨ ਤੇ ਭੀੜ ਤਾਂ ਹੈ, ਪਰ ਮਹਿੰਗੇ ਹੋਣ ਕਰਕੇ ਗਾਹਕ ਖਰੀਦਦਾਰੀ ਤੋਂ ਪਰਹੇਜ਼ ਕਰ ਰਹੇ ਨੇ।
हैं, डिस्प्ले पे कपड़े हैं और थोड़ी थोड़ी करके काफ़ी चीज़ें खरीद चुके हैं और आज आखिरी दिन है, छुट्टी का दिन है, तो कोशिश कर रहे हैं कि जो भी पसंद आए तो लिया जाए यहाँ से। ऐसा है, शौक़ का कोई मूल नहीं होता ना, और once in a while shopping पे भी लगाना चाहिए पैसे। ठीक है, रोज़मर्रा की चीज़ों में लगता है कि हाँ महंगाई हो गई है, पर कभी कभार जब अपने शौक़ के लिए लेते हैं तो अच्छा लगता है।
सब कुछ ही बहुत अच्छा है, हर चीज़ बहुत अच्छी है एंड ग्रेसफुल चीज़ें हैं सारी, क्वालिटी बहुत बढ़िया है, थोड़ी सी महंगी है बट हाँ बच्चों के प्रोडक्ट्स बहुत अच्छे हैं, क्लिप्स, उनके hair bands, that is good, but jewellery it's very costly, बहुत ज़्यादा कॉस्टली है।
ਭਾਰਤ ਅਤੇ thailand ਦਾ ਵਪਾਰ ਲਗਾਤਾਰ ਵੱਧ ਰਿਹਾ ਹੈ। thailand ਭਾਰਤ ਵਿੱਚ ਵਪਾਰ ਕਰਨਾ ਚਾਹੁੰਦਾ ਹੈ, ਪਰ ਆਵਾਜਾਈ ਦੀ ਲਾਗਤ ਜ਼ਿਆਦਾ ਅਤੇ ਬਿਜਲੀ ਦੀ ਕਮੀ ਹੋਣ ਕਰਕੇ ਕਾਰੋਬਾਰ ਕਰਨ ਵਿੱਚ ਮੁਸ਼ਕਲ ਆ ਰਹੀ ਹੈ। ਖਰੀਦਣ ਦੀ ਸ਼ਮਤਾ ਜ਼ਿਆਦਾ ਹੋਣ ਕਰਕੇ ਹਰ ਕੋਈ ਚੰਡੀਗੜ੍ਹ ਵਿੱਚ ਕਾਰੋਬਾਰ ਕਰਨਾ ਚਾਹੁੰਦਾ ਹੈ।
Well, the main purpose of this exhibition is to promoting the trade between our two countries, India and Thailand. Particularly, we can't afford to miss to organize such an event in the most beautiful city in India, Chandigarh. Since all the exhibitors were coming to participate, to exhibit the products in this event has already been selected. All only high quality products at the most reasonable price are allowed to exhibit the products here. The revenue from this event, well, in terms of rupees, many lakhs.
ਦੇਸ਼ ਵਿੱਚ ਤਿਉਹਾਰੀ ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਸੂਬੇ ਦੀ ਜਨਤਾ ਦੀਵਾਲੀ ਲਈ ਵੀ ਸ਼ਾਪਿੰਗ ਕਰ ਰਹੀ ਹੈ। ਕੀ ਪਰਿਵਾਰ ਅਤੇ ਕੀ ਨਵੇਂ ਜੋੜੇ, ਹਰ ਕੋਈ ਇਸ thailand ਦੇ ਮੇਲੇ ਦਾ ਮਜ਼ਾ ਲੈ ਰਿਹਾ ਹੈ। ਸ਼ਾਪਿੰਗ ਕਰਨੀ ਹੋਵੇ ਤਾਂ ਸ਼ਾਇਦ ਮਹਿੰਗਾਈ ਗਾਇਬ ਹੋ ਜਾਂਦੀ ਹੈ।
ਇਹ trade ਸ਼ੋਅ ਬਹੁਤ ਹੀ ਵਧੀਆ, ਸਾਨੂੰ ਬਹੁਤ ਵਧੀਆ ਲੱਗਿਆ। ਡਿਫਰੈਂਟ ਡਿਫਰੈਂਟ ਆਈਟਮਸ ਹੈ thailand ਤੋਂ ਆਈ ਹੋਈ ਹੈ। ਅਸੀਂ ਕਾਫੀ ਸ਼ਾਪਿੰਗ ਕਰੀ ਹੈ ਤੇ 500 ਤੱਕ ਲੈਣ ਤੇ ਤੁਹਾਨੂੰ ਕੂਪਨ ਮਿਲਦਾ ਲੱਕੀ ਡਰਾਅ, ਸੋ ਆਪਾਂ ਕੂਪਨ ਵੀ ਲਿਆ ਅੱਜ।
ਬੱਚਿਆਂ ਦੀ ਆਈਟਮ ਜਿਹੜੀਆਂ ਹੈਗੀਆਂ, ਜਿਹੜੀਆਂ ਸਾਨੂੰ ਇੱਥੇ ਨਹੀਂ ਪ੍ਰੋਵਾਈਡ ਹੁੰਦੀਆਂ, ਤਕਰੀਬਨ ਉਰੇ ਹੈਗੀਆਂ। ਜਿਹੜੇ ਆਰਟੀਫਿਸ਼ਅਲ ਫਲਾਵਰ ਹੈਗੇ ਉਰੇ, ਔਰ ਜਿਹੜੇ ਆਪਣਾ ਦੀਵਾਲੀ ਆ ਰਹੀ ਹੈ, ਦੀਵਾਲੀ ਲਈ ਆਪਣੇ ਬਹੁਤ ਅੱਛੀਆਂ ਲਾਈਟਿੰਗ ਆ ਰਹੀਆਂ, ਜਿਹੜੀਆਂ ਛੋਟੀਆਂ ਬਾਲਸ ਹੈਗੀਆਂ 250 ਤੋਂ, ਮਤਲਬ ਰੇਂਜ ਵੀ ਠੀਕ ਹੈਗੀ ਅਤੇ ਸਭ ਕੁਛ ਠੀਕ ਹੈਗਾ, ਔਰ ਆਪਾਂ ਉਹਨੂੰ ਦੁਬਾਰਾ ਜਦ ਰੱਖਣਾ, ਫੋਲਡ ਕਰਕੇ ਆਪਾਂ ਰੱਖ ਵੀ ਸਕਦੇ।
ਟਰਾਈ ਸਿਟੀ ਤੋਂ ਹਰ ਸਾਲ ਕਰੀਬ 10 ਤੋਂ 15 ਹਜ਼ਾਰ ਲੋਕ thailand ਘੁੰਮਣ ਜਾਂਦੇ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਐਗਜ਼ੀਬਿਸ਼ਨ ਤੋਂ ਬਾਅਦ ਇਸ ਅੰਕੜੇ 'ਚ ਕਿੰਨਾ ਕੁ ਵਾਧਾ ਹੁੰਦਾ ਹੈ। ਗੌਰਵ ਖੋਸਲਾ, ABP Sanjha, ਚੰਡੀਗੜ੍ਹ।